ਜਲੰਧਰ ਦਿਹਾਤੀ ਦੇ ਥਾਣਾ ਬਿਲਗਾ ਦੀ ਪੁਲਿਸ ਵੱਲੋਂ ਐਨਡੀਪੀਐਸ ਐਕਟ ਦੇ ਮੁਕੱਦਮਾ ਵਿੱਚ ਨਾਮਜ਼ਦ ਹੋਏ ਦੋਸ਼ੀ ਪਾਸੋਂ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਹਾਸਲ ਕੀਤੀ ਵੱਡੀ ਸਫਲਤਾ। ਹਰਵਿੰਦਰ ਸਿੰਘ ਵਿਰਕ, ਪੀਪੀਐਸ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਸਰਬਜੀਤ ਰਾਏ ਪੀਪੀਐਸ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਸ੍ਰੀ ਸਰਵਣ ਸਿੰਘ ਬੱਲ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਪਲਵਿੰਦਰ ਸਿੰਘ ਮੁੱਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਦੌਰਾਨੇ ਤਫਤੀਸ਼ ਦੋਸ਼ੀ ਪਾਸੇ ਪਾਸੇ ਚਾਰ ਸੌ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ, ਜਿਸ ਵਿੱਚ ਕੁੱਲ ਸਿਫ਼ਰ ਦੋ ਦੋਸ਼ੀਆਂ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਅਤੇ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀਆਂ ਪਿੰਡ ਕੰਦੋਲਾ ਖੁਰਦ ਪਾਸੋਂ ਕੁੱਲ ਇੱਕ ਸੌ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇਹਨਾਂ ਦੋਸ਼ੀਆਂ ਨੇ ਆਪਣੀ ਪੁੱਛ ਗਿੱਛ ਵਿੱਚ ਦੱਸਿਆ ਸੀ ਕਿ ਇਹ ਨਸ਼ਾ ਉਹ ਵਿਜੇ ਕੁਮਾਰ ਉਰਫ ਲੱਡੂ ਪੁੱਤਰ ਜਗਦੀਸ਼ ਕੁਮਾਰ ਉਰਫ ਜਗਦੇਵ ਸਿੰਘ ਵਾਸੀ ਮਕਾਨ ਨੰਬਰ ਪੰਜਾਹ ਗਲੀ ਨੰਬਰ ਸਿਫ਼ਰ ਦੋ ਹਰਦਿਆਲ ਨਗਰ ਥਾਣਾ ਡਿਵੀਜ਼ਨ ਨੰਬਰ ਸਿਫ਼ਰ ਅੱਠ ਜਲੰਧਰ ਪਾਸੋਂ ਲੈ ਕੇ ਆਏ ਸਨ। ਵਿਜੇ ਕੁਮਾਰ ਉਕਤ ਕੇਂਦਰੀ ਜੇਲ੍ਹ ਕਪੂਰਥਲਾ ਵਿਖੇ ਬੰਦ ਸੀ, ਜਿਸ ਤੇ ਇੰਸਪੈਕਟਰ ਪਲਵਿੰਦਰ ਮੁੱਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਵਿਜੇ ਕੁਮਾਰ ਉਕਤ ਨੂੰ ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਪਰ ਕੇਂਦਰੀ ਜੇਲ੍ਹ ਕਪੂਰਥਲਾ ਤੇ ਲਿਆ ਕੇ ਮਿਤੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੇ ਆਪਣੀ ਪੁੱਛਗਿੱਛ ਵਿੱਚ ਦੱਸਿਆ ਕਿ ਮੁਕੱਦਮਾ ਨੰਬਰ ਕੁਲਵਿੰਦਰ ਕੌਰ ਪਤਨੀ ਲੈਟ ਮੇਜਰ ਸਿੰਘ ਵਾਸੀ ਪਿੰਡ ਕੰਦੋਲਾ ਖੁਰਦ ਥਾਣਾ ਬਿਲਗਾ, ਜਿਸ ਦੀ ਹੁਣ ਉਸ ਨਾਲ ਸ਼ਾਦੀ ਹੋ ਚੁੱਕੀ ਹੈ ਅਤੇ ਉਸ ਦਾ ਸਾਧੂ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਕੰਦੋਲਾ ਖੁਰਦ ਥਾਣਾ ਬਿਲਗਾ ਪਾਸੋਂ ਬਰਾਮਦ ਹੋਈ ਸੀ, ਉਹ ਉਸ ਨੇ ਹੀ ਉਹਨਾਂ ਨੂੰ ਵੇਚਣ ਲਈ ਦਿੱਤੀ ਸੀ ਅਤੇ ਬਾਕੀ ਦੀ ਹੈਰੋਇਨ ਉਹ ਆਪਣੇ ਸਾਧੂ ਲਖਵੀਰ ਸਿੰਘ ਦੇ ਘਰ ਤੋਂ ਬਰਾਮਦ ਕਰਵਾ ਸਕਦਾ ਹੈ। ਜਿਸ ਤੇ ਇੰਸਪੈਕਟਰ ਪਲਵਿੰਦਰ ਸਿੰਘ ਮੁੱਖ ਅਫਸਰ ਥਾਣਾ ਅਤੇ ਉਹਨਾਂ ਦੀ ਟੀਮ ਵੱਲੋਂ ਦੋਸ਼ੀ ਵਿਜੈ ਕੁਮਾਰ ਉਰਫ ਲੱਡੂ ਦੀ ਨਿਸ਼ਾਨਦੇਹੀ ਪਰ ਉਸ ਦੇ ਸਾਂਢ ਦੇ ਘਰ ਤੋਂ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਪੱਤਰਕਾਰ ਵਿਜੈ ਬਾਵਾ ਨਾਲ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਜਿਹੜੀ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਨਸ਼ਿਆਂ ਦੇ ਵਿਰੁੱਧ, ਉਹਨੂੰ ਉਦੋਂ ਸਫਲਤਾ ਮਿਲੀ ਜਦੋਂ ਐਸਐਚਓ ਬਿਲਗਾ ਤੇ ਉਸ ਦੀ ਟੀਮ ਵੱਲੋਂ ਇੱਕ ਐਫ ਆਈ ਆਰ ਨੰਬਰ ਛੱਬੀ ਬਟਾ ਪੱਚੀ ਦਰਜ ਕੀਤੀ ਗਈ ਸੀ। ਉਸ ਸੰਬੰਧ ਵਿੱਚ ਬੈਕਵਰਡ ਤੇ ਫਾਰਵਰਡ ਲਿੰਕਸ ਨੂੰ ਜਿਹੜਾ ਸੀ ਉਹ ਟੈਕਨੀਕਲ ਢੰਗ ਨਾਲ ਅਤੇ ਪੁੱਛਗਿੱਛ ਦੇ ਆਧਾਰ ਦੇ ਉੱਤੇ ਕਵਰ ਕੀਤਾ ਗਿਆ। ਜੋ ਇਹ ਇਹਦੇ ਬੈਕਵਰਡ ਲਿੰਕ ਜਿਹੜੇ ਸੀ, ਇਹ ਪਿੰਡ ਕੰਦੋਲਾ ਦੇ ਵਿੱਚ ਜਿਹੜਾ ਸੀ ਉਹ- ਉੱਥੇ ਐਫ ਆਈ ਆਰ ਦਰਜ ਹੋਈ ਸੀ ਤੇ ਜਿਹੜਾ ਵਿਅਕਤੀ ਸੀ ਇਹ ਕੇਂਦਰੀ ਜੇਲ੍ਹ ਕਪੂਰਥਲਾ ਦੇ ਵਿੱਚ ਜਿਹੜਾ ਮਾੜਾ ਅਨਸਰ ਸੀ ਕਾਫੀ, ਇਹਦੇ ਤੇ ਤਕਰੀਬਨ ਜਿਹੜੇ ਆ ਉਹ ਬਾਰਾਂ ਮੁਕੱਦਮੇ ਦਰਜ ਨੇ। ਵਿਜੇ ਕੁਮਾਰ ਉਰਫ ਲੱਡੂ, ਇਹ ਜਲੰਧਰ ਦਾ ਰਹਿਣ ਵਾਲਾ ਸੀ ਤੇ ਇਹ ਇਨਫੋਰਮੇਸ਼ਨ ਆਈ ਸੀ ਵੀ ਇਹਦੇ ਕੋਲ ਜਿਹੜਾ ਸੀ ਉਹਦੀ ਪੁੱਛਗਿੱਛ ਦੇ ਵਿੱਚ ਵੀ ਕਰੀਬ ਅ, ਚਾਰ ਸੌ ਨੱਬੇ ਗ੍ਰਾਮ ਜਿਹੜੀ ਆ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੀਰੋਇਨ ਆ, ਉਹ ਇਹਨਾਂ ਕੰਦੋਲੇ ਪਿੰਡ ਦੇ ਵਿੱਚ ਜਿਹੜੀ ਹੈ ਖੁਰਦ ਦੇ ਵਿੱਚ ਲਕਾ ਛੁਪਾ ਕੇ ਰੱਖੀ ਹੋਈ ਹੈ। ਤੇ ਉਹ ਇਨਫੋਰਮੇਸ਼ਨ ਜਿਹੜੀ ਬੜੀ ਪੁਖਤਾ ਸੀ ਤੇ ਜਦੋਂ ਇਹ ਦੌਰਾਨੇ ਪੁਲਿਸ ਰਿਮਾਂਡ ਇਹਨੂੰ ਲਿਆਂਦਾ ਗਿਆ ਤੇ ਇਹ ਬਰਾਮਦ ਕੀਤੀ ਗਈ ਹੈਗੀ ਆ ਤੇ ਇਹਦੇ ਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਤੇ ਇਹਨੂੰ ਜੇਲ੍ਹ ਭੇਜਿਆ ਜਾ ਰਿਹਾ।
ਸਰ
ਇਹਦੇ ਜਿਹੜਾ ਐਫ ਆਈ ਆਰ ਦੇ ਵਿੱਚ ਆਲਰੇਡੀ ਦੋ ਦੋਸ਼ੀ ਅਸੀਂ ਜਿਹੜੇ ਉਹ ਗ੍ਰਿਫਤਾਰ ਕਰ ਚੁੱਕੇ ਹਾਂ। ਤੀਸਰਾ ਦੋਸ਼ੀ ਇਹ ਸੀ ਵਿਜੇ ਕੁਮਾਰ ਲੱਡੂ ਤੇ ਇਹ ਜਿਹੜੀ ਸੀ ਇਹਦੇ ਚ ਫਰਦਰ ਇੱਕ ਬੰਦਾ ਹੋਰ ਜਿਹੜਾ ਜਲੰਧਰ ਦਾ ਹੀ ਟ੍ਰੇਸ ਹੋਇਆ, ਉਹਦੇ ਤੇ ਵੀ ਇਨਵੈਸਟੀਗੇਸ਼ਨ ਦੇ ਅਨੁਸਾਰ ਅੱਗੇ ਜਦੋਂ ਵਾਧਾ ਕਰਦਾ ਹੋਇਆ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ। ਇਹ ਮੋਸਟਲੀ ਇਹ ਤੇ ਐਨਡੀ ਦੇ ਹੀ ਮੁਕੱਦਮੇ ਦਰਜ ਆ। ਇਹ ਬਿਲੋਂਗ ਕਰਦਾ ਸਿਟੀ ਜਲੰਧਰ ਨੂੰ ਬਿਲੋਂਗ ਕਰਦਾ, ਇਸ ਕਰਕੇ ਉੱਥੇ ਇਹ ਕੰਮ ਧੰਦਾ ਕਰਦਾ ਸੀ। ਇਹ ਜਿਹੜੀ ਇੱਥੇ ਵੇਚਣ ਵਾਸਤੇ ਵੀ ਲਿਆਂਦੀ ਸੀ ਆਪਣੇ ਬਿਲਗਾ ਏਰੀਆ ਦੇ ਵਿੱਚ, ਉੱਥੋਂ ਹੀ ਲੈ ਕੇ ਆਇਆ ਸੀ ਜੀ।
ਜਿਹੜੇ
ਉਹ ਕੰਦੋਲਾ ਖੁਰਦ ਦੇ ਰਹਿਣ ਵਾਲੇ ਨੇ ਦੋਨੋਂ ਹੀ ਬਿਲਗਾ ਥਾਣੇ ਦੇ ਵਿੱਚ। ਉਹ ਦੋ- ਉਹਨਾਂ ਪਾਸੋਂ ਵੀ ਇੱਕ ਸੌ ਬਾਰਾਂ ਗ੍ਰਾਮ ਜਿਹੜੀ ਸੀ ਉਹ ਹੀਰੋਇਨ ਬਰਾਮਦ ਕੀਤੀ ਸੀ।
ਉਹ ਅਲੱਗ ਹੈ।
ਇਹ ਜਿਹੜਾ ਸੀ ਐਫ ਆਈ ਆਰ ਇੱਕ ਆ, ਉਸ ਤੋਂ ਬਾਅਦ ਜਦੋਂ ਇੱਕ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਵੀ ਜਦੋਂ ਅਸੀਂ ਕਿਸੇ ਵੀ ਵਿਅਕਤੀ ਨੂੰ ਫੜਦੇ ਹਾਂ ਤੇ ਉਹਦੇ 'ਚ ਜਿਹੜੇ ਉਨੱਤੀ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹਾਂ। ਉਹਨਾਂ ਦੀ ਪੁੱਛਗਿੱਛ ਵਿੱਚ ਇਹਨਾਂ ਦਾ ਜਿਹੜਾ ਨਾਮ ਦਰਜ ਹੋਇਆ ਸੀ ਤੇ ਉਹ ਸਫਲਤਾ ਜਿਹੜੀ ਆ ਇਹ ਬਿਲਗਾ ਪੁਲਿਸ ਨੂੰ ਮਿਲੀ ਹੈਗੀ ਆ ਤੇ ਇਹ ਸਾਡੀ ਕਮਰਸ਼ੀਅਲ ਰਿਕਵਰੀ ਆ ਇਹ ਚਾਰ ਸੌ ਨੱਬੇ ਗ੍ਰਾਮ ਤੇ ਇਹਦੇ ਇਹ ਚੰਗਾ ਕੰਮ ਪੁਲਿਸ ਵੱਲੋਂ ਜਿਹੜਾ ਬਿਲਗਾ ਪੁਲਿਸ ਵੱਲੋਂ ਕੀਤਾ।
ਸਰ, ਉਹ
ਇਹ ਕੰਮ ਦੇ ਵਿੱਚ ਐਫ ਆਈ ਆਰ ਦਰਜ ਹੈ, ਕੰਮ ਹੀ ਨਸ਼ੇ ਧੰਦਾਈ ਦਾ ਜਿਹੜਾ ਸੀ ਉਹ ਨਸ਼ਾ ਵੇਚਣਾ ਹੀ ਸੀ। ਇਹਦੀ ਵੈਰੀਫਾਈ ਕੀਤੀ ਜਾਊਗੀ ਹੁਣ ਫਰਦਰ ਹੋਈ ਤੇ ਉਹ ਉਹ ਕਾਨੂੰਨ ਅਨੁਸਾਰ ਜਿਹੜਾ ਅਠਾਹਠ ਐਫ ਦਾ ਕੇਸ ਜਿਹੜਾ ਵਾ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਉਹ ਉੱਥੇ ਹੈਗੀ ਆ, ਉਹ ਉੱਥੇ ਤਿਆਰ ਕਰਕੇ ਭੇਜਿਆ ਜਾਵੇਗਾ।
ਕਿੰਨੇ ਦਿਨ ਦਾ?
ਇਹਦਾ ਦੋ ਦਿਨ ਦਾ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਹੈਗਾ, ਜੇ ਫਰਦਰ ਜ਼ਰੂਰਤ ਪਈ ਤਾਂ ਹੋਰ ਲਿਆ ਜਾਵੇਗਾ।